Batala Amritsar ਬਾਈਪਾਸ ਤੇ ਹਾਦਸਾ ਵਾਪਰਨ ਦੀ ਖਬਰ ਸਾਹਮਣੇ ਆਈ ਹੈ। ਇੱਕ ਸਰਕਾਰੀ ਬੱਸ ਨੂੰ ਪਿੱਛੋਂ ਆ ਰਹੇ ਟਿੱਪਰ ਨੇ ਜ਼ਬਰਦਸਤ ਟੱਕਰ ਮਾਰੀ ਹੈ। ਇਸ ਟੱਕਰ ਦੇ ਨਾਲ ਬੱਸ ਦਾ ਕਾਫੀ ਜ਼ਿਆਦਾ ਨੁਕਸਾਨ ਹੋਇਆ ਹੈ। ਬੱਸ ਦੇ ਵਿੱਚ ਸਫ਼ਰ ਕਰ ਰਹੀਆਂ ਸਵਾਰੀਆਂ ਦੇ ਮਾਮੂਲੀ ਸੱਟਾਂ ਲੱਗੀਆਂ ਨੇ। ਇਸ ਸੰਬੰਧ ਵਿੱਚ ਬੱਸ ਦੇ ਕੰਡਕਟਰ ਨੇ ਜਾਣਕਾਰੀ ਸਾਂਝੀ ਕੀਤੀ ਹੈ। ਕੰਡਕਟਰ ਦਾ ਕਹਿਣਾ ਹੈ ਕਿ ਅਸੀਂ ਅੰਮ੍ਰਿਤਸਰ ਤੋਂ ਗੁਰਦਾਸਪੁਰ ਜਾ ਰਹੇ ਸੀ। ਜਦੋਂ ਅਸੀਂ ਬਟਾਲੇ ਦੇ ਬਾਈਪਾਸ ਤੇ ਪਹੁੰਚੇ ਤਾਂ ਪਿੱਛੋਂ ਆ ਰਹੇ ਇੱਕ ਟਿੱਪਰ ਨੇ ਟੱਕਰ ਮਾਰ ਦਿੱਤੀ। ਇਹ ਟਿੱਪਰ ਸਮਾਨ ਦੇ ਨਾਲ ਭਰਿਆ ਹੋਇਆ ਸੀ। ਇਸ ਦੀ ਬ੍ਰੇਕ ਨਹੀਂ ਲੱਗੀ, ਜਿਸ ਕਰਕੇ ਬੱਸ ਦਾ ਕਾਫੀ ਜ਼ਿਆਦਾ ਨੁਕਸਾਨ ਹੋਇਆ। ਜਾਨੀ ਨੁਕਸਾਨ ਤੋਂ ਤਾਂ ਗਨੀਮਤ ਰਹੀ ਹੈ, ਕੁਝ ਸਵਾਰੀਆਂ ਦੇ ਸੱਟਾਂ ਲੱਗੀਆਂ ਨੇ। ਸਵਾਰੀਆਂ ਦੇ ਵੱਲੋਂ ਕਿਹਾ ਗਿਆ ਹੈ ਕਿ ਟਿੱਪਰ ਵਾਲੇ ਦੀ ਗਲਤੀ ਸੀ, ਜਿਸ ਨੇ ਪਿੱਛੋਂ ਆ ਕੇ ਟੱਕਰ ਮਾਰੀ ਹੈ। ਇੱਕ ਸਵਾਰੀ ਦੇ ਖਿੜਕੀ ਦਾ ਕੱਚ ਚੁੱਭ ਗਿਆ ਹੈ। ਹੋਰ ਸਵਾਰੀਆਂ ਵੀ ਜ਼ਖਮੀ ਹੋਈਆਂ ਨੇ। ਕੁਝ ਨੂੰ ਮੁੱਢਲੀ ਸਹਾਇਤਾ ਦੇ ਲਈ ਹਸਪਤਾਲ ਭੇਜਿਆ ਗਿਆ ਹੈ। Jan Hetaishi ਦੇ ਲਈ ਲਵਪ੍ਰੀਤ ਸਿੰਘ ਖੁਸ਼ੀਪੁਰ ਦੀ।
ਭਾਜੀ, ਕੀ ਨਾਮ ਤੁਹਾਡਾ?
ਪ੍ਰਦੀਪ ਕੁਮਾਰ ਜੀ।
ਬੱਸ 'ਚ ਕਰਦੇ?
ਮੈਂ ਕੰਡਕਟਰ ਹਾਂ ਜੀ।
ਕਿੱਦਾਂ ਘਟਨਾ ਹੈ, ਕੀ ਹੋਇਆ?
ਸਰ, ਅਸੀਂ ਅੰਮ੍ਰਿਤਸਰੋਂ ਆਏ ਆ ਤੇ ਚੌਂਕ 'ਚ ਟ੍ਰੈਫਿਕ ਇੰਨੀ ਸੀ ਕਿ ਇੱਥੇ ਗੱਡੀ ਸਾਡੀ ਖੜੀ ਸੀ। ਉਧਰੋਂ ਟਿੱਪਰ ਵਾਲਾ ਆਇਆ, ਉਹ ਕੋਲ ਬ੍ਰੇਕ ਨਹੀਂ ਲੱਗੀ ਜਾਂ ਕੁਛ ਨਹੀਂ, ਤੇ ਉਹਨੇ ਸਿੱਧੀ ਸਾਡੀ ਬੱਸ ਦੇ ਵਿੱਚ ਮਾਰੀ ਪਿੱਛੇ, ਜਿਹਦੇ ਵਿੱਚ ਗੱਡੀ ਦਾ ਨੁਕਸਾਨ ਹੋਇਆ। ਸਵਾਰੀਆਂ ਨੂੰ ਮਾੜੀ ਮੋਟੀ ਸੱਟ ਪੇਟ ਲੱਗੀ ਆ ਤੇ ਉਹ ਬਾਕੀ ਐਸਐਸਪੀ ਜਿਹੜੀ ਫੋਰਸ ਹੈਗੀ ਆ, ਉਹ ਆ ਗਏ ਸੀ ਮੌਕੇ ਤੇ। ਉਹਨਾਂ ਨੇ ਜਿਹੜੇ ਹੈਗੇ ਉਹਨਾਂ ਨੂੰ ਮਾੜਾ ਮੋਟਾ ਟ੍ਰੀਟਮੈਂਟ ਦਵਾ ਦਿੱਤਾ।
ਪਾੜ ਦਿੱਤੀ ਹੈ, ਕਿੰਨੀ ਕੁ ਸਪੀਡ ਨਾਲ?
ਇਹਦੇ ਹੁਣ ਸਰ ਟਿੱਪਰ ਵਾਲਾ ਜਿਹੜਾ, ਉਹ ਕੋਈ ਬ੍ਰੇਕ ਹੀ ਨਹੀਂ ਲੱਗੀ ਸਪੀਡ ਤੇ, ਉਹਦੇ ਮਾਲ ਲੱਦੇ ਦਾ ਉਹਨੇ ਸਾਰੀ ਗੱਡੀ ਪਾੜਤੀ। ਤੁਹਾਡੇ ਸਾਹਮਣੇ ਹੀ ਆ ਗੱਡੀ, ਦੇਖ ਲਓ ਕੀ ਪੋਜੀਸ਼ਨ।
ਗੱਡੀ ਸੀ। ਰਾਜਵਿੰਦਰ ਸਿੰਘ।
ਕਿੱਥੋਂ ਆ ਰਹੇ ਸੀ ਤੇ ਕੀ ਘਟਨਾ ਹੈ?
ਅੰਮ੍ਰਿਤਸਰੋਂ ਆ ਰਹੇ ਆ ਜੀ, ਪਠਾਨਕੋਟ ਜਾਣਾ ਸੀਗਾ ਤੇ ਘਟਨਾ ਇਹ ਵੀ ਅਸੀਂ ਚੌਂਕ ਮੁੜ ਗਏ ਆ ਤੇ ਮਤਲਬ ਟਿੱਪਰ ਜਿਹੜੀ ਆ ਪਿੱਛੋਂ ਆ ਕੇ ਇਧਰੋਂ ਮਤਲਬ ਪਠਾਨਕੋਟ ਵੱਲੋਂ ਆਉਣ ਡਈ ਆ ਤੇ ਗੱਡੀ ਦੇ ਪਿਛਲੇ ਪਾਸੇ ਟਿੱਪਰ ਵੱਜ ਗਈ ਹੈ। ਉਹਦੇ ਕੋਲ ਕੰਟਰੋਲ ਨਹੀਂ ਹੋਈ ਜਾਂ ਕੀ ਪਤਾ ਨਹੀਂ।
ਬ੍ਰੇਕ ਨਹੀਂ ਲੱਗੀ ਜਾਂ ਕੀ ਹੋਇਆ।
ਜਾਂ ਨਸ਼ੇ। ਹਾਂਜੀ, ਨੁਕਸਾਨ ਬੱਸ ਦਾ ਤਾਂ ਤੁਹਾਡੇ ਸਾਹਮਣੇ ਹੀ ਆ ਵੀ ਪਿੱਛੋਂ ਸਾਰੀ ਉੱਡ ਗਈ ਆ ਤੇ ਸਵਾਰੀਆਂ ਨੂੰ ਮਾੜੀ ਮੋਟੀ ਖਰੋਚ, ਮਤਲਬ ਠੀਕ ਆ ਸਵਾਰੀਆਂ, ਕੋਈ ਗੱਲ ਨਹੀਂ।
ਜਾਨੀ ਨੁਕਸਾਨ ਕੋਈ?
ਨਹੀਂ, ਜਾਨੀ ਮਾਨੀ ਨੁਕਸਾਨ ਕੋਈ ਨਹੀਂ ਆ, ਉਦਾਂ ਮਾੜਾ ਮੋਟਾ ਉਹ ਟ੍ਰੀਟਮੈਂਟ ਹਸਪੀਟਲ ਤੋਂ ਹੋ ਜਾਏਗਾ, ਹਨਾ।
ਹਾਂਜੀ, ਪ੍ਰਾਈਵੇਟ।
ਹਾਂਜੀ, ਮੇਰਾ ਨਾਮ ਰੋਨੀ ਜੀ। ਅਸੀਂ ਅੰਮ੍ਰਿਤਸਰ ਤੋਂ ਆਏ ਤੇ ਗੁਰਦਾਸਪੁਰ ਜਾਣ ਦੇ ਸੀਗੇ।
ਬੱਸ ਕਿੱਥੇ ਸੀ ਉਦੋਂ?
ਅਸੀਂ ਸਭ ਤੋਂ ਲਾਸਟ ਤੇ ਅਸੀਂ ਸੀਗੇ। ਲਾਸਟ ਤੋਂ ਪਿੱਛੋਂ ਬੱਸ ਟੁੱਟੀ ਹੈ, ਲਾਸਟ ਤੇ ਅਸੀਂ। ਭੈਣ ਦੇ ਮੇਰੀ ਦੇ ਲੱਗੀ ਆ, ਸ਼ੀਸ਼ਾ ਵੱਜ ਗਿਆ। ਹਾਂਜੀ, ਅੰਕਲ ਦੇ ਲੱਗੀ ਆ। ਬਾਕੀ ਮੈਂ ਤੇ
ਜਿਸ ਤਰ੍ਹਾਂ ਪਾੜ ਗਈ ਸਾਰੀ, ਤੁਸੀਂ ਬੱਸ ਦੇ ਵਿੱਚ?
ਹਾਲਾਤ
ਸਮਝ ਨਹੀਂ ਆਇਆ ਸਾਨੂੰ। ਸਾਨੂੰ ਤਾਂ ਲੱਗਿਆ ਕਿ ਬੱਸ ਐਂਡੀ ਅੱਜ ਜਿਸ ਤਰ੍ਹਾਂ ਬੱਸ ਉਹ ਤੇ ਸਾਨੂੰ ਤੇ ਪਤਾ ਹੀ ਨਹੀਂ ਲੱਗਾ ਸੀ ਤੇ ਸਭ ਤੋਂ ਲਾਸਟ ਤੇ ਸਾਨੂੰ ਪਤਾ ਹੀ ਨਹੀਂ ਲੱਗਾ ਕਿ ਕੀ ਹੋਇਆ ਹੈ।
ਦੇਖਿਆ ਜਾਏ ਤੇ ਗਲਤੀ ਕਿੰਨਾ ਦੀ ਹੈ?
ਤੁਹਾਡੇ ਜਿਹੜੇ ਤੁਹਾਡੇ ਨਾਲ ਸੀ ਚਾਹ
ਬਸ। ਬਚਾਅ ਵਾ, ਬਸ ਠੋਡੀ ਚ ਸ਼ੀਸ਼ਾ ਖੁੱਭ ਗਿਆ ਉਹਦੀ ਭੈਣ ਦੇ।
ਇਹ ਪਿੰਡ ਇੱਥੋਂ ਬਟਾਲੇ ਬਟਾਲੇ
ਹਾਂਜੀ।
ਘਟਨਾ ਹੋਈ ਹੈ ਕਿ ਕਿਹੜੀ ਘਟਨਾ ਕਿੱਥੇ ਹੋਈ ਹੈ ਤੇ ਕਿਸ ਤਰ੍ਹਾਂ ਐਕਸੀਡੈਂਟ ਹੈ?
ਹੁਣੇ ਹੁਣੇ ਬੱਸ ਆ ਰਹੀ ਅੰਮ੍ਰਿਤਸਰ ਵੱਲੋਂ, ਅੰਮ੍ਰਿਤਸਰ ਤੋਂ ਬਟਾਲੇ ਨੂੰ ਮੂਵ ਹੋਈ ਹੈ ਪੁਲ ਦੇ ਥੱਲਿਓਂ ਦੀ, ਤੇ ਇਧਰੋਂ ਪਠਾਨਕੋਟ ਤੋਂ ਬਜਰੀ ਦਾ ਟਰੱਕ ਭਰਿਆ ਆ ਰਿਹਾ ਹੈ, ਉਹ ਥੋੜਾ ਨਾਲ ਵੱਜ ਗਿਆ ਜੀ।
ਸਰ, ਕਿੰਨਾ ਕੁ ਨੁਕਸਾਨ ਇਹਨਾਂ ਦਾ ਜਿਹੜਾ ਬੱਸ?
ਨੁਕਸਾਨ, ਜਾਨੀ ਨੁਕਸਾਨ ਤੇ ਕੋਈ ਨਹੀਂ ਹੋਇਆ, ਬਾਕੀ ਨੁਕਸਾਨ ਸਾਹਮਣੇ ਦਿਸ ਨਹੀਂ ਰਿਹਾ ਹੋਇਆ ਹੈਗਾ। ਜਾਨੀ ਨੁਕਸਾਨ ਕੋਈ ਨਹੀਂ ਹੋਇਆ।
ਸਰ, ਬੱਸ ਦਾ ਨੰਬਰ ਵਗੈਰਾ ਦੱਸ ਦਿਓ।
ਨੰਬਰ, ਬੱਸ ਦਾ ਨੰਬਰ PB06 BB 5361। ਇਹ ਪਠਾਨਕੋਟ ਡਿਪੂ ਦੀ ਬੱਸ ਹੈ।
ਸਰ, ਕੀ ਕਾਰਵਾਈ ਕਰ ਕੀ ਕਾਰਵਾਈ ਕਰ?
ਹਾਂਜੀ, ਕਾਰਵਾਈ ਕਰਦੇ ਦੇਖਦੇ ਆ ਜੇ ਟਰੱਕ ਲੱਗੇ ਦੇਖਣਾ ਉਧਰ ਲੱਗਾ ਲੱਗਾ ਸਾਈਡ ਤੇ।
ਨਹੀਂ ਵੇ।